ਸ਼੍ਰੀ ਮੁਕਤਸਰ ਸਾਹਿਬ ਵਿੱਚ ਅੱਜ ਚੜ੍ਹਦੀ ਸਵੇਰ ਪਾਣੀ ਦੇ ਤੇਜ਼ ਵਹਾਅ ਨੂੰ ਨਾ ਝੱਲਦਿਆਂ ਰਜਵਾਹਾ ਓਵਰਫਲੋ ਹੋ ਕੇ ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਇਲਾਕੇ ਵੱਲ ਨੂੰ ਟੁੱਟ ਗਿਆ। ਇਹ ਰਜਵਾਹਾ ਹਰ ਸਾਲ ਟੁੱਟਦਾ ਹੈ, ਪਰੰਤੂ ਨਹਿਰ ਵਿਭਾਗ ਵੱਲੋਂ ਇਸ ਦੀ ਸੁਰੱਖਿਆ ਵਾਸਤੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ। ਅੱਜ ਵੀ ਸੰਬੰਧਿਤ ਵਿਭਾਗਾਂ ਨੇ ਆਪਣੀ ਨਲਾਇਕੀ ਦੁਹਰਾਉਂਦਿਆਂ ਮੌਕੇ ਤੇ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਮੁਹੱਲਾ ਨਿਵਾਸੀ ਪਹਿਲਾਂ ਤੋਂ ਹੀ ਵਿਭਾਗ ਦੀ ਨਲਾਇਕੀ ਤੋਂ ਜਾਣੂ ਸਨ, ਜਿਸ ਕਰਕੇ ਇਲਾਕਾ ਨਿਵਾਸੀਆਂ ਨੇ ਆਪਣੇ ਪੱਧਰ ਤੇ ਨਿੱਕੇ ਨਿੱਕੇ ਬੱਚਿਆਂ, ਔਰਤਾਂ ਤੇ ਬਜ਼ੁਰਗਾਂ ਸਮੇਤ ਕੋਸ਼ਿਸ਼ਾਂ ਕਰਕੇ ਰਜਵਾਹੇ ਦੇ ਪਾਣੀ ਨੂੰ ਮਿੱਟੀ ਦੇ ਭਰੇ ਬੋਰੀਆਂ ਸਹਾਇਤਾ ਨਾਲ ਰੋਕਿਆ। ਹੈਰਾਨੀ ਦੀ ਗੱਲ ਇਹ ਹੈ ਕਿ ਅਗਾਊਂ ਪ੍ਰਬੰਧਾਂ ਵਜੋਂ ਲੋਕਾਂ ਕੋਲ ਮਿੱਟੀ ਦੇ ਬੋਰੇ ਮੌਜੂਦ ਨਹੀਂ ਸਨ। ਲੋਕਾਂ ਨੇ ਇੱਕ ਦੂਜੇ ਦੇ ਘਰੋਂ ਮਿੱਟੀ ਦੇ ਬੋਰੇ ਮੰਗ ਕੇ ਇਸ ਬੰਨ੍ਹ ਦੀ ਭਰਪਾਈ ਕੀਤੀ।
ਕੀ ਨਾਂ ਜੀ ਔਰ ਕੀ ਹੋਇਆ ਕੀ ਹੈ?
ਸੁਖਵਿੰਦਰ ਕੌਰ ਜੀ।
ਹਾਂ, ਕੀ ਹੋਇਆ ਕੀ ਹੈ ਜੀ?
ਇਹ ਜੀ ਸਾਡੇ 7 ਵਜੇ ਦੀ ਨਹਿਰ ਟੁੱਟੀ ਹੈ ਜੀ, ਤੇ 7 ਵਜੇ ਜਦੋਂ ਰੌਲਾ ਪੈ ਚੁੱਕਿਆ ਤੇ ਅਸੀਂ ਬੇਲਦਾਰਾਂ ਨੂੰ ਫੋਨ ਲਾਇਆ, ਬੇਲਦਾਰਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ ਗੀ।
ਕਿਉਂ ਜੀ, ਕੀ ਗੱਲ ਕੀ ਹੈ?
ਹਾਂਜੀ, ਉਹ ਕਹਿੰਦੇ ਵੀ ਜਦੋਂ ਅਸੀਂ ਫੋਨ ਲਾਉਣੇ, ਉਹ ਕਹਿੰਦੇ ਵੀ ਪਿੱਛੋਂ ਫੋਨ ਨਹੀਂ, ਪਾਣੀ ਨਹੀਂ ਰੁਕਦਾ ਪਿਆਗਾ। ਉਹਨਾਂ ਨੇ ਕੋਈ ਸਾਡੀ ਸੁਣਾਈ ਨਹੀਂ ਕੀਤੀ। ਆਏ ਆ ਤੇ ਵਾਪਸ ਮੁੜ ਗਏ, ਵੇਖ ਕੇ ਵਾਪਸ ਮੁੜ ਗਏ ਆ। ਸਾਡੀ ਕੋਈ ਸੁਣਾਈ ਨਹੀਂ। ਦੋ ਜਣੇ ਆਏ ਆ ਬਾਹਰ, ਵੇਖ ਕੇ ਖੜ ਕੇ ਢੱਕ ਤੇ ਹੱਥ ਰੱਖ ਕੇ ਤੇ ਵਾਪਸ ਮੁੜ ਗਿਆ।
ਅੱਜ ਤੇ ਸੋਲੂਸ਼ਨ ਕੋਈ ਹੋਇਆ?
ਹਾਂਜੀ।
ਕੋਈ ਹੱਲ ਹੋਇਆ
ਨਾ ਹਾਂਜੀ, ਹੱਲ ਕੋਈ ਹੱਲ ਨਹੀਂ।
ਕੋਈ ਨਹੀਂ ਹੱਲ ਹੋਇਆ।
ਕਿਸ ਤਰ੍ਹਾਂ ਫਿਰ ਤੁਸੀਂ ਬੰਨ ਕਿਵੇਂ?
ਅਸੀਂ
ਸਾਡੇ ਆਪਦੇ ਘਰ
ਅਸੀਂ ਆਪ ਬੱਚਿਆਂ ਨੇ ਆਪ ਬੰਨੀ ਆ। ਇਹਦਾ ਸਾਨੂੰ ਹਾਲੇ ਜੀ ਫੇਰ ਵੀ ਖਤਰਾ ਆ। ਠੀਕ ਆ, ਸਾਨੂੰ ਖਤਰਾ ਵੀ ਸਾਥੋਂ ਫੇਰ ਟੁੱਟ ਸਕਦੀ। ਵਾਰ-ਵਾਰ ਕੇ ਆਉਂਦੇ, ਕੋਈ ਬੇਲਦਾਰ ਨਹੀਂ ਆਉਂਦਾਗਾ।
ਕਿੰਨੇ ਕੁ ਵਾਰੀ ਪਹਿਲਾਂ ਟੁੱਟ?
ਇਹ ਬਹੁਤ ਵਾਰੀ ਜੀ।
ਬਹੁਤ ਵਾਰੀ।
ਹਾਂਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ?
ਨਹੀਂ ਜੀ, ਕੋਈ ਨਹੀਂ ਆਉਂਦਾ। ਨਹੀਂ ਜੀ, ਕੋਈ ਨਹੀਂ ਆਉਂਦੇਗੇ।
ਨਾ ਸਾਡੀ ਸੀਵਰਾਂ ਦੀ ਸੁਣਾਈ ਹੁੰਦੀ ਹੈ।
ਨਹੀਂ, ਉਹ ਬਾਅਦ ਚ ਗੱਲ।
ਸੀਵਰਾਂ ਦੀ ਤਾਂ ਤੂੰ ਬਾਅਦ ਚ ਹੋ ਜੂਗੀ।
ਸੀਵਰਾਂ ਦੀ ਗੱਲ। ਆਂਟੀ, ਕੀ ਨਾਮ ਤੇ ਕੀ ਨਾਂ ਆਂਟੀ ਤੁਹਾਡਾ?
ਜਗੀਰ ਕੌਰ।
ਕੀ ਹੋਇਆ, ਘਟਨਾ ਕੀ ਹੋਈ ਹੈ ਜੀ?
ਘਟਨਾ ਜੀ, ਆਏ ਸੀ ਬੇਲਦਾਰ, ਆਏ ਸੀ, ਢਾਕਾਂ ਤੇ ਹੱਥ ਰੱਖ ਕੇ ਜਾ ਵੜੇ ਆ। ਸਾਡਾ ਕੋਈ ਹੱਲ ਨਹੀਂ ਉਹਨਾਂ ਨੇ ਕੀਤਾ। ਤੇ ਸਾਡੇ ਬੱਚਿਆਂ ਨੇ ਗੱਟੇ ਲਾ ਲਾ ਕੇ, ਆਏ ਸਾਲ ਦੇ ਸਾਲ ਨਹਿਰ ਟੁੱਟਦੀ ਆ।
ਇੱਥੋਂ ਹੀ ਟੁੱਟਦੀ ਹੈ ਕਿ?
ਇੱਥੋਂ ਹੀ, ਇੱਥੋਂ ਹੀ ਟੁੱਟਦੀ ਆ ਜੀ, ਇੱਥੋਂ ਹੀ ਟੁੱਟਦੀ ਆ।
ਕਿੰਨੀ ਕੀ ਰਿਹਾਇਸ਼ੀ ਏਰੀਆ ਤੁਹਾਡਾ ਇਹ?
ਰਿਹਾਇਸ਼ ਤਾਂ ਬਹੁਤ।
ਰਿਹਾਇਸ਼ ਤਾਂ ਸਾਡੀ ਬਹੁਤ ਆ। ਹਾਂ, ਬਸ ਸਾਡੀ ਗਲੀ ਕੱਲੀ ਬੰਨ੍ਹਦੀ, ਸਾਡੇ ਬੱਚੇ ਬੰਨ੍ਹਦੇ, ਕਿਸੇ ਦਾ ਬੱਚਾ ਹੱਥ ਨਹੀਂ ਲਾਉਂਦਾ। ਗਾਂਹ ਆਣ ਕੇ ਅਗਲੇ ਕਹਿੰਦੇ ਤਾਂ ਸਾਡਾ ਉੱਚਾ ਵਾ। ਹਾਂ, ਅਸੀਂ ਨੀਵੇਂ, ਨੀਵਿਆਂ ਕਰਕੇ ਸਾਡੇ ਤੇ ਬੱਚਿਆਂ ਤਰਲਾ ਮਾਰਨਾ ਹੀ ਮਾਰਨਾ ਵਾ। ਇਹਦਾ ਹੱਲ ਜ਼ਰੂਰ ਹੋਣਾ ਚਾਹੀਦਾ ਵਾ, ਅਜੇ ਵੀ ਸਾਨੂੰ ਬਹੁਤ ਖਤਰਾ ਇਹਦਾ।
ਅੱਜ ਕਿੰਨੇ ਕੁ ਵਜੇ ਹੋਇਆ ਇਹ?
ਇਹ 7 ਵਜੇ ਦੀ ਗੱਲ ਹੈ ਜੀ।
ਕਾਰਨ ਕੀ ਮੰਨਦੇ?
ਹਾਂਜੀ।
ਕੀ ਕਾਰਨ ਮੰਨਦੇ ਹੋ?
ਪਾਣੀ ਪਾਣੀ ਜ਼ਿਆਦਾ ਆ ਜਾਂਦਾ ਜੀ।
ਪਾਣੀ ਜ਼ਿਆਦਾ ਆ ਜਾਂਦਾ।
ਪਾਣੀ ਜ਼ਿਆਦਾ।
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਕਿਉਂਕਿ
ਪੱਕੀ ਕਰਾਈ ਜਾਵੇ।
ਪੱਕੀ ਕਰਾਈ ਜਾਵੇ ਜੀ, ਹੋਰ ਤਾਂ ਅਸੀਂ ਕੀ ਮੰਗਣਾ ਇਹਦੇ ਤੋਂ ਵੀ ਨੀਵੇਂ ਘਰ ਆ, ਰੁੜ ਗਏ ਤੇ ਅਸੀਂ ਕੀ ਕਰਾਂ? ਸਾਡੇ ਤਾਂ ਬੱਚੇ ਵੀ ਨਿੱਕੇ ਨਿੱਕੇ ਆ। ਸਰਕਾਰ ਨੇ ਤਾਂ ਸਾਨੂੰ ਕੀ ਦੇਣਾ, ਸਾਡੀ ਨਹਿਰ ਹੀ ਬੰਨ ਦੇਣ, ਇੰਨਾ ਹੀ ਸਾਨੂੰ ਬਹੁਤ ਆ। ਤਨਖਾਹਾਂ ਇਹ ਵੀ ਲੈਂਦੇ ਆ, ਕਿਹੜੀਆਂ ਨਹੀਂ ਲੈਂਦੇ? ਇਹ ਕਿਹੜਾ ਫ੍ਰੀ ਤੇ ਬੈਠੇ ਆ? ਸਾਰੇ ਲੈਂਦੇ ਤਨਖਾਹਾਂ। ਆਣ ਕੇ ਹੋ ਕੇ ਮੁੜ ਜਾਂਦੇ, ਹੁਣ ਵੀ ਆਣ ਕੇ ਖੜੇ ਆ, ਕੋਈ ਹੱਲ ਕੀਤਾ ਇਹਨਾਂ ਨੇ ਸਾਡਾ? ਸਾਡੇ ਬੱਚਿਆਂ ਨੇ ਘਰਾਂ ਚੋਂ ਗੱਟੇ ਮੰਗ ਮੰਗ ਕੇ ਅਸੀਂ ਲਿਆਂਦੇ ਆ। ਜਿਨ੍ਹਾਂ ਦੇ ਘਰਾਂ 'ਚ ਅਸੀਂ ਨਹੀਂ ਜਾਣਾ, ਉਹਨਾਂ ਦੇ ਘਰਾਂ 'ਚੋਂ ਗੱਟੇ ਲਿਆਂਦੇ ਮੰਗ ਮੰਗ ਕੇ ਅਸੀਂ।
ਤਨਖਾਹਾਂ ਲੈਂਦੇ?
ਹਾਂ, ਕਿਹੜੀਆਂ ਤਨਖਾਹਾਂ ਨਹੀਂ ਲੈਂਦੇ ਇਹ?
ਕਾਹਦੀਆਂ ਲੈਂਦੇ?
ਲੈਂਦੇ ਆ ਤਨਖਾਹਾਂ ਇਹ।
ਨਹਿਰਾਂ ਦੀਆਂ।
ਇਹ ਸਾਡਾ ਜ਼ਰੂਰੀ ਹੱਲ ਹੋਣਾ ਚਾਹੀਦਾ ਵਾ।
ਵੀਡੀਓ ਨਹਿਰ ਦੀ।
ਹਾਂਜੀ।
ਚੱਲ ਅੱਗੇ ਜਾੜੋ ਇੱਕ ਵਾਰ।
ਵੀਰੇ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ ਜਿਹੜੀ ਇਹ ਨਹਿਰ?
ਮੇਰਾ ਨਾਮ ਅਜਨਬੀ ਹੈ ਜੀ ਤੇ ਇਹ ਕਾਲੂ ਵਾਲੀ ਬਸਤੀ ਕੋਲ ਗਲੀ ਨੰਬਰ 2 ਤੇ ਸਵੇਰੇ 7 ਵਜੇ ਦਾ ਓਵਰਫਲੋ ਹੋਣ ਕਾਰਨ ਪਾੜ ਪਿਆ ਜੀ ਤੇ ਨਹਿਰ ਮਹਿਕਮੇ ਨੂੰ ਫੋਨ ਕੀਤਾ ਕਿ ਬਈ ਤੁਸੀਂ ਆ ਕੇ ਪਾਣੀ ਪਿੱਛੋਂ ਘਟਾਓ ਜੀ। ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਇੱਥੇ ਜਦੋਂ ਗੁਰਦੁਆਰੇ ਚ ਅਨਾਉਂਸਮੈਂਟ ਹੋਇਆ ਸੀ, ਸਾਰੇ ਕਹੀਆਂ ਲੈ ਲੈ ਕੇ ਭੱਜੇ ਆ ਕਿ ਕਿੱਥੇ ਪਾੜ ਪਿਆ। ਜਦੋਂ ਆ ਕੇ ਦੇਖਿਆ ਤਾਂ ਇੱਥੇ ਵਾਧੂ ਸਾਰਾ ਪਾੜ ਪਿਆ ਜੀ, ਠੀਕ ਹੈ ਨੀ। ਤੇ ਜਵਾਕਾਂ ਨੇ ਹਿੰਮਤ ਕੀਤੀ ਤੇ ਇਹਨਾਂ ਨੇ ਆ ਕੇ ਆ ਮੌਕਾ ਅਜ਼ਮਾ ਲਿਆ, ਨਹੀਂ ਤਾਂ ਅਜੇ ਹਲੇ ਤੱਕ ਤਾਂ ਸੂਆ ਪੂਰਾ ਟੁੱਟ ਜਾਣਾ ਸੀ, ਸਾਰੀ ਨਹਿਰ ਇੱਥੇ ਤੇ ਸਾਰੀ ਕਲੋਨੀ ਤੇ ਸਾਰੀ ਡੁੱਬ ਜਾਣੀ ਸੀ। ਹਾਂਜੀ।
ਕਿੰਨਾ ਕੁ ਰਿਹਾਇਸ਼ੀ ਏਰੀਆ ਇੱਥੇ?
ਇੱਥੇ ਘੱਟ ਤੋਂ ਘੱਟ, ਘੱਟ ਤੋਂ ਘੱਟ 200 ਘਰ ਹੈ, 200-300 ਘਰ, 250 ਘਰ ਕਰੀ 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 ਪੂਰੀ ਕਾਲੂ ਵਾਲੀ ਬਸਤੀ ਹੈ ਜੀ ਪੂਰੀ ਹੈ ਜਿੱਥੇ ਨਹਿਰ ਟੁੱਟੀ ਹੈ ਜੀ।
ਪਹਿਲਾਂ ਵੀ ਨੁਕਸਾਨ ਹੁੰਦਾ ਇਸ?
ਪਹਿਲਾਂ ਵੀ ਇੱਥੇ ਨੁਕਸਾਨ ਹੈ ਕਿਉਂਕਿ ਜਦੋਂ ਪਾਣੀ ਓਵਰ ਹੋ ਜਾਂਦਾ ਤੇ ਪਾਣੀ ਨਾਲ ਆਪਦਾ ਰਾਹ ਬਣਾ ਲੈਣਾ ਜੀ, ਠੀਕ ਹੈ ਨੀ, ਉਹ ਟੁੱਟ ਜਾਂਦਾ ਜੀ ਇਹਨਾਂ ਨੇ।
ਮੁੱਖ ਕਾਰਨ ਕੀ ਹੈ?
ਮੁੱਖ ਕਾਰਨ ਹੈ ਨਹਿਰ ਜੀ ਜਮਾਂ ਥੱਲੋਂ ਜਮਾਂ ਖੱਸੜ ਹੋਈ ਪਈ ਹੈ ਜੀ। ਜਦੋਂ ਠੇਕੇਦਾਰ ਨੇ ਕੀਤਾ ਕੋਈ ਵਧੀਆ ਇਹਨਾਂ ਦਾ ਮਤਲਬ ਕੋਈ ਵਧੀਆ ਇਹਨਾਂ ਨੇ ਕੋਈ ਸੀਮੈਂਟ ਜਾਂ ਕੋਈ ਰੇਤਾ ਵਧੀਆ ਨਹੀਂ ਲਾਇਆ, ਉਹ ਥਾਂ ਥਾਂ ਤੇ ਇੱਟਾਂ ਆਪਣੇ ਆਪ ਹੀ ਖੁਰੀ ਜਾਂਦੀਆਂ ਤੇ ਪਾਣੀ ਆਪਣੇ ਆਪ ਹੀ ਓਵਰ ਕਰਨਾ ਤੇ ਨਹਿਰ ਹੈ ਨਹੀਂ ਸਾਫ਼ ਜੀ। ਤੁਸੀਂ ਨਹਿਰ ਤੇ ਧਿਆਨ ਰੱਖੋ ਤਾਂ ਐਂ ਲੱਗਦਾ ਕਿ ਇਹ ਕੋਈ ਛੋਟੀ ਜਿਹੀ ਨਾਲੀ ਹੈ, ਜਦਕਿ ਹੈ ਨਹਿਰ। ਨਹਿਰ ਦੇ ਉੱਪਰ ਪਾਣੀ ਛੱਡ ਦਿੰਦੇ ਆ ਤੇ ਹੈ ਖਾਲਾ ਵਰਗਾ ਜੀ ਇਹ। ਇਹ ਬੁਰਾ ਸਫਾਈ ਦੀ ਹੁੰਦੀ ਨਹੀਂ, ਸਾਲ ਬਾਅਦ ਕਿਤੇ ਇੱਕ ਵਾਰੀ ਸਫਾਈ ਹੁੰਦੀ ਹੈ ਬਸ, ਉਹ ਵੀ ਚੱਜ ਤਰ੍ਹਾਂ ਨਹੀਂ ਹੁੰਦੀ ਬਸ। ਹੁਣ ਇੱਕ ਥਾਂ ਹੋਰ ਮੋਰਾ ਚੱਲੀ ਜਾਂਦਾ, ਮੈਨੂੰ 15 ਦਿਨ ਹੋ ਗਏ ਉਹਨਾਂ ਨੂੰ ਕਹਿੰਦੇ ਕਹਿੰਦੇ ਨੂੰ ਕਿਸੇ ਕਿਸੇ ਨੂੰ ਵੀਡੀਓ ਪਾ, ਕਿਸੇ ਕਿਸੇ ਨੂੰ ਵੀਡੀਓ, ਉਹ ਥੱਲੋਂ ਲੀਕ ਹੋਈ ਪਈ ਆ, ਉਹਦਾ ਵੀ ਅੱਜ ਟੁੱਟ ਜਾਵੇ, ਘੰਟੇ ਬਾਅਦ ਟੁੱਟ ਜਾਵੇ ਜੀ ਉਹ।
ਕੋਈ ਪ੍ਰਸ਼ਾਸਨਿਕ ਅਧਿਕਾਰੀ?
ਕੋਈ ਵੀ ਨਹੀਂ, ਕੁਝ ਵੀ ਨਹੀਂ, ਇਕੱਲੇ ਸੁਣਵਾਈ ਕਰਦੇ ਕਿ ਹਾਂਜੀ, ਉਹ ਤਾਂ ਕਹਿ ਦਿੰਦੇ ਕਿ ਬਸ ਆ ਗਏ, ਅਸੀਂ ਆ ਗਏ, ਆ ਕੇ ਹੱਥਾਂ ਤੇ ਐਂ ਕਰਕੇ ਆ ਕੇ ਤੇ ਚਲੇ ਜਾਂਦੇ। ਕੋਈ ਸੁਣਵਾਈ ਨਹੀਂ, ਜਮਾਂ ਕੰਨ 'ਚ ਜੂੰ ਨਹੀਂ ਰੋਕਦੀ ਜਮਾਂ ਵੀ ਕਿਸੇ ਪ੍ਰਕਾਰ ਦਾ ਵੀ।
ਆਉਂਦੇ ਮੋਟਰਸਾਈਕਲ ਤੇ ਗੇੜਾ
ਮੰਗ ਕੀ ਕਰਦੇ ਹੋ?
ਮੰਗ ਇਹੀ ਕੀਤਾ ਹੈ ਕਿ ਬਈ ਇਹਦਾ ਸੋਲੂਸ਼ਨ ਕੀਤਾ ਜਾਵੇ ਕੁਝ ਵੀ ਨਾ ਕੁਝ ਜਿਹੜਾ ਵੀ ਹੈ ਇਹਦਾ, ਜਦੋਂ ਨਹਿਰ ਬੰਦ ਹੋਵੇ ਤਾਂ ਇਹਦਾ ਸੋਲੂਸ਼ਨ ਬਈ ਇਹਦਾ ਜਿਹੜਾ ਮੁਰੰਮਤ ਹੈਗੀ ਉਹ ਪੱਕੀ ਕੀਤੀ ਜਾਵੇ ਤਾਂ ਕਿ ਰਿਹਾਇਸ਼ੀ ਇਲਾਕੇ ਨੂੰ ਨੁਕਸਾਨ ਨਾ ਹੋਵੇ।
ਵੀਰੇ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ ਜਿਹੜਾ ਸੂਏ ਦਾ ਆਹ ਬੰਨੀ ਟੁੱਟੀ ਹੈ?
ਮੇਰਾ ਨਾਮ ਹੀ ਗਗਨਦੀਪ ਸਿੰਘ। ਇਹ ਜੀ ਸਾਡੇ ਕਈ ਵਾਰੀ ਟੁੱਟਿਆ ਸੂਆ ਇੱਥੇ, ਕਈ ਵਾਰੀ ਟੁੱਟਿਆ ਸੂਆ ਇੱਥੋਂ ਵੀ। ਇੱਥੇ ਪਹਿਲਾਂ ਵੀ ਅਸੀਂ ਆਪ ਹੀ ਬੰਨ ਲਾਉਂਦੇ ਤੇ ਹੁਣ ਵੀ ਅਸੀਂ ਆਪ ਹੀ ਲਾਇਆ। ਯੈਸ।
ਬੇਲਦਾਰ ਜਾਂ ਕੋਈ ਨਹਿਰ ਮਹਿਕਮੇ ਦਾ ਅਧਿਕਾਰੀ?
ਕੋਈ ਨਹੀਂ ਆਉਂਦਾ ਜੀ ਇੱਥੇ, ਅਸੀਂ ਆਪ ਹੀ ਲਾਉਣੇ ਜੀ। ਫੋਨ ਵੀ ਲਾਇਆ ਕਈ ਵਾਰੀ, ਨਾ ਮਗਰੋਂ ਬੰਦ ਕਰਦੇ ਆ। ਬੰਦ ਕਰਨ ਵਾਸਤੇ ਕਹਿੰਦੇ ਕਿ ਬੰਦ ਵੀ ਨਹੀਂ ਅਸੀਂ ਸਾਡੇ ਤੋਂ ਕਰ ਹੋਣੀ, ਅਸੀਂ ਆਪ ਹੀ ਲਾਉਣੇ ਆ ਆਪ ਹੀ। ਕਈ ਵਾਰੀ ਇੱਥੇ ਮੰਨ ਲਓ ਸਾਡੇ ਹੁਣ ਤਾਂ ਦਿਨੇ ਟੁੱਟਿਆ, ਕਈ ਵਾਰ ਰਾਤ ਨੂੰ ਟੁੱਟ ਜਾਂਦਾ ਜੀ।
ਰਾਤ ਨੂੰ।
ਕਈ ਵਾਰ
ਕਿੰਨਾ ਕੁ ਰਿਹਾਇਸ਼ੀ ਏਰੀਆ ਕਿੰਨਾ ਕੁ ਇੱਥੇ?
ਇੱਥੇ ਹੀ ਘੱਟ ਤੋਂ ਘੱਟ ਹੈਗੇ 300-400 ਘਰ ਹੈਗੇ ਆ ਜੀ, ਤਿੰਨ ਚਾਰ ਪੰਜ ਗਲੀਆਂ, ਸਾਨੂੰ ਸਾਰਿਆਂ ਨੂੰ ਨੁਕਸਾਨ।
ਅੱਛਾ।
ਤੇ
ਸ਼ਹਿਰ ਨੇ ਨਹੀਂ ਜਾਣਾ।
ਸਾਰਿਆਂ ਨੂੰ ਨੁਕਸਾਨ ਹੈ। ਇਹ ਗਾਂਹ ਗਾਂਹ ਵਧੀ ਜਾਣਾ, ਗਾਂਹ ਪਹਿਲਾਂ ਪਲਾਟ ਭਰੂਗਾ, ਫਿਰ ਗਾਂਹ ਬਾਗ ਮੰਨ ਲਓ ਗਾਂਹ ਦੀ ਗਾਂਹ ਨਿਕਲ ਜਾਣਾ ਜੀ, ਟਿੱਬੀ ਸਾਹਿਬ ਰੋਡ ਨੂੰ ਨਿਕਲ ਜਾਣਾ ਪਾਣੀ ਇਹ। ਪਹਿਲਾਂ ਸਾਰੇ ਪਲਾਟ ਭਰ ਕੇ।
ਤੁਹਾਨੂੰ ਕਿੰਨੀ ਕੁ ਮਾਰ ਕਰਦਾ ਇਹ?
ਸਾਰਿਆਂ ਨਾਲੋਂ ਜ਼ਿਆਦਾ ਪਹਿਲਾਂ ਸਾਨੂੰ ਮਾਰ ਆ ਜੀ।
ਸਾਨੂੰ ਹੀ ਮਾਰ।
ਸਾਰਾ ਨੇੜੇ ਘਰ ਸਾਡੇ ਹੀ ਆ। ਸਾਡੇ ਮੰਨ ਲਓ ਜਿੰਨੇ ਵੀ ਤਿੰਨ ਚਾਰ ਗਲੀਆਂ ਨੂੰ ਮਾਰ ਪੈਣੀ ਹੈ ਪਹਿਲਾਂ। ਮੰਨ ਲਓ ਸਾਰੇ ਮਕਾਨ ਕੱਚੇ ਆ, ਡਿੱਗ ਪੈਣੇ ਸਾਰੇ ਵੀ ਮੰਨ ਲਓ ਇਹਨਾਂ ਦੇ।
ਪਹਿਲਾਂ ਵੀ ਨੁਕਸਾਨ ਹੋਇਆ ਇਦਾਂ ਦਾ ਕਦੇ?
ਪਹਿਲਾਂ ਸਾਡੇ ਪਹਿਲਾਂ ਦੋ ਘਰ ਇੱਥੇ ਤਿੰਨ ਟੁੱਟੇ ਆ ਜੀ ਪਹਿਲਾਂ।
ਤਿੰਨ ਵਾਰੀ ਨੁਕਸਾਨ ਹੋਇਆ।
ਦੋ ਤਿੰਨ ਘਰ ਟੁੱਟੇ ਇੱਥੇ ਪਹਿਲਾਂ।
ਇੱਥੇ ਪਹਿਲਾਂ ਡਿੱਗੇ ਆ ਜੀ।
ਤੇ ਕਈ ਵਾਰੀ ਮੰਨ ਲਓ ਇੱਥੇ ਟੁੱਟੀ ਹੈ ਨਹਿਰ, ਕਈ ਨੂੰ ਸਹੀ ਕਰਵਾਇਆ ਜਾਵੇ। ਸਾਡੇ ਤਾਂ ਇਹੀ ਗੁਜ਼ਾਰਿਸ਼ ਹੈ ਪ੍ਰਸ਼ਾਸਨ ਨੂੰ ਵੀ ਇਹ ਸਾਰਾ ਪੱਕਾ ਕਰਾਇਆ ਜਾਵੇ ਨਹੀਂ ਏਰੀਆ।
ਓਕੇ।